ਮਨਪ੍ਰੀਤ ਨੀ ਮਨਪ੍ਰੀਤ ਘਰੇ ਹੀ ਆ
ਹਾਂਜੀ। ਹਾਂਜੀ ਘਰੇ ਹੀ ਆ। ਹੋਰ ਸੁਣਾਓ ਕੀ ਹਾਲ ਚਾਲ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੰਮੀ ਅੱਛਾ ਮੀਂਹ ਆ ਗਿਆ ਈ
ਮੰਮੀ ਆਵਾ ਅੰਦਰ। ਹਾਂਜੀ ਮੀਂਹ ਆ ਗਿਆ। ਕੀ ਹਾਲ ਆ?
ਠੰਡੀ ਬੜੀ ਹੋ ਗਈ ਆ ਤੇ ਕੀ ਕਰਨ ਦੇ
ਵਧੀਆ ਤੁਸੀਂ ਸੁਣਾਓ? ਵਧੀਆ ਵਧੀਆ ਅੰਦਰ ਆ ਮੈਂ ਚਾਹ ਲੈਂਦੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਫੁੱਫੜ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਦੀਦੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ
ਮੇਰਾ ਸਤਿ ਸ਼੍ਰੀ ਅਕਾਲ।
ਮੈਂ ਕਿਹਾ ਤੁਸੀਂ ਤੇ ਆਉਣਾ ਨਹੀਂ ਆ ਤੇ ਚੱਲ ਅਸੀਂ ਹੋ ਆਈਏ ਤੁਹਾਡਾ ਤਾਂ
ਅਕਾਲ।
ਹਾਂਜੀ ਹਾਂਜੀ।
ਜੀ ਨਹੀਂ ਕਰਦਾ ਆਉਣ ਨੂੰ
ਹਾਂਜੀ ਇਹ ਆਏ।
ਹਾਂਜੀ ਹਾਂਜੀ ਅਸੀਂ ਅਸੀਂ ਕੈਨੇਡਾ ਬੈਠੇ ਤਾਂ ਕਰਕੇ ਨਹੀਂ ਆਉਂਦੀ ਕਰਦਾ।
ਕੈਨੇਡਾ ਬੈਠੇ ਕੈਨੇਡਾ ਅਹ ਮੈਂ ਕਿਹਾ ਚੱਲ ਅਸੀਂ ਹੋ ਆਈਏ
ਆਏ ਬੈਠੋ ਬੈਠੋ ਬੈਠੋ। ਹੋਰ? ਹਾਂਜੀ ਚੱਲ ਚੰਗਾ ਕੀਤਾ ਵਧੀਆ ਕੀਤਾ
ਆ ਜਾਓ ਆ ਜਾਓ।
ਆਹੋ
ਕਿ।
ਸ਼ੁਕਰ ਹੈ ਮਾਲਕ ਦਾ ਤੁਸੀਂ ਆਏ ਸਾਡੇ ਘਰ ਜੀ।
ਹਾਂ ਹਾਂ।
ਅਜੇ ਹੈ ਵੀ ਅਸੀਂ ਲਾਗੇ ਲਾਗੇ ਤਾਂ ਵੀ ਨਹੀਂ ਇੱਕ ਦੂਜੇ ਕੋ ਆਇਆ ਜਾਇਆ ਜਾਂਦਾ ਤੇ ਜੇ ਦੂਰ ਹੋਈਏ ਫੇਰ ਤਾਂ ਬਹਾਨਾ ਵੀ ਦੂਰ ਆ ਹੈਂ
ਆਹੋ ਫਿਰ।
ਲਾਗੇ ਗੁਰਦੁਆਰਾ ਸਾਹਿਬ ਨਹੀਂ ਜਾਇਆ ਜਾਂਦਾ ਤੇਰੇ ਕੋਲ ਕਿੱਥੇ ਆਵਾਂਗੇ?
ਆਹ ਇਹ ਤਾਂ ਹੈ ਹੀ ਆ, ਲਾਗੇ ਸਗੋਂ ਲਾਗੇ ਵਾਲੇ ਸਗੋਂ ਜ਼ਿਆਦਾ ਨਹੀਂ ਆਉਂਦੇ ਭੈਣ ਦੂਰਾਂ ਵਾਲੇ ਸਗੋਂ ਫਿਰ ਵੀ ਦੂਰ।
ਆਹੋ ਆਏ ਤਾਂ ਫੇਰ ਵੀ ਆ ਜਾਂਦੇ ਤੁਸੀਂ ਨਹੀਂ ਜੇ ਆਉਂਦੇ ਤੁਹਾਡਾ ਨਹੀਂ ਟਾਈਮ ਲੱਗਦਾ
ਮੀਂਹ ਮੌਲੇ ਨਾਲ ਪੈਣ ਦਿਆ ਪਿਆ।
ਹੋਰ ਮੈਂ ਠੰਡ ਬੜੀ ਕਰਤੀ ਆ।
ਕੀ ਕਰਾਂ ਭੈਣਾ ਮੇਰੇ ਸਿਆਲ ਵਾਲੇ ਕੱਪੜੇ ਪਏ ਸੀ ਤੇ ਮੈਂ ਕਿਹਾ ਵੀ ਜੇ ਮੈਂ ਠੰਡ ਨਾ ਕੀਤੀ ਤੇ ਕੱਪੜੇ ਪਏ ਰਹਿ ਜਾਣੇ ਆ ਇਸ ਕਰਕੇ ਮੈਂ
ਹਾਂ। ਅੱਛਾ।
ਹਾਂਜੀ ਹਾਂਜੀ।
ਠੰਡ ਕਰ ਹੀ ਦਵਾਂ ਹਾਂ ਮੈਂ ਠੰਡ ਕਰ ਦਿੱਤੀ ਫਿਰ ਮੈਂ ਚੱਲ
ਫਿਰ ਤੁਸੀਂ ਠੰਡ ਕਰਤੀ ਫਿਰ?
ਰੱਬ ਤੋਂ ਮਨਜ਼ੂਰ
ਹਾਂ ਚੰਗਾ ਮੀਂਹ
ਠੰਡ ਹੋ ਗਈ ਠੰਡ ਵਾਲੇ ਕੱਪੜੇ ਫਿਰ
ਹੈ।
ਫਿਰ ਮੀਂਹ ਪਵਾਤਾ ਵਾ।
ਹਾਂ ਅੱਜ ਮੈਂ ਕਿਹਾ ਹੋਰ ਕਰਦਾ ਹੋਰ ਮੋਟੇ ਮੋਟੇ ਕੱਪੜੇ ਪਏ ਸੀ ਉਹ ਪਾਏ ਨਹੀਂ ਜਾਂਦੇ ਮੈਂ ਹੋਰ ਠੰਡ ਹੋ ਜੂ ਤਾਂ ਫਿਰ ਉਹ ਮੋਟੇ ਮੋਟੇ ਕੱਢ ਕੇ ਵੀ ਪਾਵਾਂਗੇ ਉਹ ਨਵੇਂ ਪਾਏ ਪਏ ਰਹਿ ਜਾਣੇ ਆ ਹਾਂ ਨਹੀਂ ਲਿਆਂਦੇ ਅੱਛਾ ਅੱਛਾ ਚੱਲ
ਅੱਛਾ। ਹਾਂ। ਹਾਂ। ਅੱਛਾ ਹਾਂ ਅਸੀਂ ਤਾਂ ਨਵੇਂ ਵੀ ਲਿਆਂਦੇ। ਅਸੀਂ ਲਿਆਂਦੇ ਸੀ ਨਵੇਂ। ਹਾਂ
ਮੰਮੀ
ਪਾਇਓ ਹੁਣ ਤੁਸੀਂ ਵੀ ਕੱਢ ਕੱਢ
ਹੁਣ ਅਸੀਂ ਵੀ ਪਾ ਲਾਂਗੇ।
ਅਮਨ ਮਾਰੀ ਜਾਂਦੀ ਆ।
ਉਹ ਯਾਰ ਚੁੱਪ ਕਰ ਯਾਰ ਤੇਰੀ ਮਾਂ ਤੇ ਕਿੱਥੇ ਲੱਗੀ ਆ?
ਤੇ ਰਮਾਨ ਨਾਲ ਬੈਠਾ ਨਹੀਂ ਜਾਂਦਾ
ਸ਼ੂਟਿੰਗ ਤੇ ਲੱਗੀ ਸ਼ੂਟਿੰਗ ਚੱਲਣ ਦੇ।
ਰਮਾਨ ਨਾਲ ਬੈਠਾ ਨਹੀਂ ਜਾਂਦਾ
ਹੋਰ ਕਿੱਦਾਂ ਤੁਹਾਡਾ ਫਿਰ?
ਵਧੀਆ।
ਠੀਕ ਠਾਕ ਹੈ?
ਹਾਂਜੀ।
ਅੱਛਾ।
ਹਾਂ ਤੂੰ ਵੀ ਸਿੱਧਾ ਮੂੰਹ ਕਰਨਾ ਮੜਾ ਜਿਹਾ ਉਹ ਮੰਤਰੀ।
ਹੋਰ ਲਾਵਾ ਆਇਆ ਨਹੀਂ ਅਜੇ ਕੰਮ ਤੋਂ ਕਦੋਂ ਆਉਂਦਾ ਹੁੰਦਾ
ਹਾਂ ਨਹੀਂ ਅਜੇ ਨਹੀਂ ਆਇਆ ਜੀ ਲਵ ਆਊਗਾ ਹੁਣ ਲੋਹੜੀ ਤੇ ਆਊਗਾ।
ਫੋਨ ਤੇ ਫੋਨ ਤੇ ਫੋਨ ਤੇ ਫੋਨ ਤੇ।
ਲੋਹੜੀ ਤੇ ਆਊਗਾ ਲੋਹੜੀ।
ਫੋਨ ਮੈਨੂੰ ਫੜਾਇਆ ਈ। ਮੰਮੀ ਆ ਮੈਨੂੰ ਮਾਰਦੀ ਆ।
ਲੋਹੜੀ ਤੇ ਆਊਗਾ।
ਅਗਰ ਗੱਲ ਤੇ ਕਿਸੇ ਨੂੰ ਕਰ ਲੈਣ ਦਿਆ ਕਰੋ ਵਿੱਚ ਰਮਾਨ ਨਾਲ ਚੁੱਪ ਕਰਕੇ ਸੁਣੋ ਅਸੀਂ ਕੀ ਗੱਲਾਂ ਕਰਦੇ ਆ
ਆ ਫੋਨ ਮੰਗੀ ਜਾਂਦਾ ਹੈ ਬਾਂਦਰ ਆ। ਮੈਂ ਫੋਨ ਚਲਾਉਣਾ।
ਉਹਦੇ ਕੋਲ ਲੱਲਾ। ਇੱਕ ਤੇ ਬੜਾ ਹੀ ਤੰਗ ਕਰਦੇ ਆ।
ਫੋਨ ਮੈਂ ਲੈ ਕੇ ਨਹੀਂ ਆਈ ਘਰ ਹੈ ਮੇਰਾ ਫੋਨ। ਤੇ ਫੋਨ ਨਾਲ ਨਹੀਂ ਕਹਿ ਸਕਦੀ ਸੀ। ਨਾ।
ਜਾਓ ਬਾਹਰ ਜਾ ਕੇ ਖੇਡੋ ਜਾਓ ਗੱਲ ਕਰ ਲੈਣ ਦੋ ਕਿਸੇ ਨੂੰ ਕੋਈ
ਨਹੀਂ ਮੈਂ ਨਹੀਂ ਖੇਡਣਾ।
ਕਿਉਂ?
ਐ
ਤੁਹਾਡੇ ਨਿਆਣੇ ਤਾਂ ਗੱਲਾਂ ਨਹੀਂ ਕਰਨ ਦਿੰਦੇ ਹੈ।
ਭੈਣਾ ਇਹਨਾਂ ਨੂੰ ਬੜਾ ਸਮਝਾ ਕੇ ਮੈਂ ਲਿਆਉਂਦੀ ਆ ਬੜਾ ਸਮਝਾਉਂਦੀ ਆ ਇਹ ਮੈਂ।
ਆਹੋ ਇਹਨਾਂ ਸਮਝਾ ਕੇ ਲਿਆਇਆ ਕਰੋ ਇਹਨਾਂ ਨੂੰ ਇਹ ਗੱਲਾਂ ਨਹੀਂ ਕਰਨ ਦਿੰਦੇ ਹੁੰਦੇ। ਹੋਰ ਸਕੂਲੇ ਸਕਾਲੇ ਜਾਂਦੇ ਜੇ?
ਨਾ ਹਜੇ ਨਹੀਂ। ਤੂੰ ਜਾਣਾ ਆ?
ਹਾਂ।
ਹਾਂ ਕਹਿ ਤਾ ਈ। ਬੇਇੱਜ਼ਤੀ ਨਾ ਕਰਵਾ। ਹਾਂ ਜਾਂਦੇ ਮੇਰਾ ਵੱਖਰਾ ਸਕੂਲ ਆ ਗਿਆ ਨਾ ਤਾਂ ਕਰਕੇ।
ਜਾਂਦੇ ਜੇ? ਅੱਛਾ। ਛੁੱਟੀਆਂ ਨਹੀਂ ਪਈਆਂ?
ਉਹ ਮੈਨੂੰ ਉਦੋਂ ਉਹਨਾਂ ਦੀਆਂ ਛੁੱਟੀਆਂ ਚਾਲੂ ਹੁੰਦੀਆਂ ਨਾ ਉਦੋਂ ਮੈਨੂੰ ਪੈ ਜਾਂਦੀਆਂ।
ਅੱਛਾ।
ਹੁਣ ਸਵੇਰੇ ਫਿਰ ਲੱਗਣਾ ਸਕੂਲ ਸਵੇਰੇ ਜਾਣਾ
ਇਹਨੂੰ ਤੇ ਓਦਾਂ ਵੀ ਭੈਣ ਛੁੱਟੀਆਂ ਹੀ ਰਹਿੰਦੀਆਂ ਇਹਨੂੰ।
ਅੱਛਾ।
12 ਮਹੀਨੇ 30 ਦਿਨ ਤੇ ਛੁੱਟੀਆਂ ਹੁੰਦੀਆਂ ਦੋ ਦਿਨ ਜਾਂਦਾ ਈ ਤੇ ਹਫਤਾ ਘਰੇ ਬਹਿ ਜਾਂਦਾ ਮੈਂ ਨਹੀਂ ਜਾਣਾ ਮੈਂ ਨਹੀਂ ਜਾਣਾ ਬਸ।
ਹਾਂ।
ਹਾਂ
ਹਾਂ ਚਲ ਘਰੇ ਹੀ ਫਿਰ ਲੱਗੇ ਰਹਿੰਦੇ ਨਾ ਲੜਦੇ ਰਹਿੰਦੇ।
ਹਾਂ।
ਹੋਰ ਮਾਮੀ ਜੀ ਕਿੱਦਾਂ ਸਭ ਵਧੀਆ ਠੀਕ ਠਾਕ?
ਹਾਂ ਮਨਪ੍ਰੀਤ ਠੀਕ ਠਾਕ ਤੂੰ ਸੁਣਾ ਜਾਂਦੀ ਹੁੰਦੀ ਕਾਲਜ?
ਹਾਂਜੀ ਜਾਈਦਾ ਮਾਮੀ ਜੀ ਕਾਲਜ।
ਹੋਰ ਫਿਰ ਪੜ੍ਹਾਈ ਕਿੱਦਾਂ ਚੱਲਦੀ ਆ?
ਵਧੀਆ ਚੱਲਦੀ ਮਾਮੀ ਜੀ।
ਮੰਮੀ ਆਵੇ ਕੀ ਹੋ
ਕੀ- ਹਾਂ ਹਾਂ ਤੂੰ ਰਮਾਨ ਨਾਲ ਨੀ ਬਹਿ ਸਕਦਾ। ਕੀ ਫੋਲਾ ਫਾਲੀ ਲਾਈ ਇੱਥੇ? ਅਸੀਂ ਆਪਣੀਆਂ ਗੱਲਾਂ ਕਰਦੇ ਤੂੰ ਆਪਣੇ ਕੰਮ ਕਰੀ ਜਾ। ਨਾ ਬੰਦਿਆਂ ਵਾਂਗੂ ਬਹਿ ਜਾ ਜਲੂਸ ਨਾ ਕਢਾ ਮੇਰਾ। ਅਸੀਂ ਗੱਲਾਂ ਕਰਦੇ ਤੂੰ ਆਪਣਾ ਕੰਮ ਲੱਗਾ ਇੱਧਰ ਆ।
ਇਹਦਾ ਕਿਤੇ ਰਿੱਝਦਾ ਵਾ
ਉਹ ਮੇਰੇ ਵੀ ਕਰੀ ਜਾਂਦਾ ਠੀਕ ਨਹੀਂ ਆ
ਕਿਤੇ ਰਿੱਝਦਾ ਤਾਨੀਆਂ ਕਦੋਂ ਹਟ ਜਾ ਕਰ ਥੜੇ ਬੈ
ਤੇ ਜਬ
ਤੈਨੂੰ ਤੇ ਤਲੂਣੀ ਮਿੱਟੀ ਲੱਗੀ ਆ ਰਮਾਨ ਨਾਲ ਬਹਿਣਾ ਨਹੀਂ ਆਉਂਦਾ।
ਇਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਏ। ਕਿਹੜੀ ਰੱਬ ਨੇ ਮਿੱਟੀ ਲਾਤੀ ਇਹਨੂੰ। ਇਹਦਾ ਘਰ ਬਾਹਰ ਹੀ ਇਹੋ ਹਾਲ ਰਹਿੰਦਾ ਵਾ।
ਬਾਹਰ ਆ ਕੇ ਤੇ ਬੇਇੱਜ਼ਤੀ ਕਰਾ ਦਿੰਦਾ ਆ ਕਿ ਕਹਿੰਦੇ ਮੈਨੂੰ ਇੰਨੀ ਕੁ ਅਕਲ ਆ।
ਇਹ ਕਦੇ ਮਾਮੀ ਦੇ ਨਿਆਣੇ ਬੜੇ ਤੰਗ ਕਰਦੇ ਜੀ ਕਰਦਾ ਫੜ ਕੇ ਫੜਕਾਵਾਂ ਇਹਨਾਂ ਨੂੰ ਰੀਲ ਆ। ਬੜਾ ਹੀ ਤੰਗ ਕਰਦੇ ਕੋਈ ਫੋਲਾ ਫਲਾਈ ਕਰੀ ਜਾਂਦੇ ਰਹਿੰਦੇ ਫੋਲਾ ਫਲਾਈ ਕਰੀ ਜਾਂਦੇ ਰਹਿੰਦੇ ਆ।
ਹੋਰ ਫਿਰ ਦੀਦੀ ਪੇਕੇ ਗਿਆਂ ਨੂੰ ਕਿੰਨਾ ਕੁ ਚਿਰ ਹੋ ਗਿਆ?
ਅਸੀਂ ਉਹ ਚਿਰ ਹੋ ਗਿਆ ਜੀ ਪੇਕੇ ਗਿਆ ਨੂੰ ਹਾਂ।
ਹੂੰ ਕੀ ਹਾਲ ਫੁੱਫੜ ਜੀ ਹੋਣਾ ਦਾ
ਤੇ ਇਦਾਂ ਹੀ ਆ ਬਸ ਗੋਡੇ ਗਾਡੇ ਤੁਰਿਆ ਨਹੀਂ ਜਾਂਦਾ।
ਹਾਂ ਹਾਂ
ਨਹੀਂ ਮੰਮੀ
ਹਾਂ।
ਰਾਮ ਜੀ ਗੱਲ ਹੋਣੀ ਕਿਤੇ ਕੋਈ ਕਰਨ ਦੇ ਨੇ ਇਹਨਾਂ ਦੇ ਇਹਨਾਂ ਦੇ ਛਿੱਤਰ ਨਾ ਫਿਰ ਮੈਂ ਵਾਲਾ ਫੜ ਕੇ ਕਿੱਦਾਂ ਜਲੂਸ ਕੱਢਿਆ ਇਹਨਾਂ ਨੇ। ਰਾਮ ਜੀ ਦੇ ਘਰ ਬਾਹਰ ਇਹੋ ਹਾਲ ਇਹਨਾਂ ਦੇ। ਕੋਮਲ ਤੂੰ ਸਿਆਣੀ ਤੂੰ ਹੀ ਹਟ ਜਾ ਕੀ ਕਹਿਣਗੇ ਉਹ ਪਹਿਲਾਂ।
ਆਏ ਹਾਏ ਹਾਏ।
ਲੈ ਵੇ ਲੈ ਫਿਰ।
ਹਾਂ ਤੁਹਾਡੇ ਨਿਆਣੇ ਲੜਦੇ ਨੇ।
ਹੋਰ ਨਹੀਂ ਬੜੀ ਮੈਂ ਮੁੱਕੇ ਮਾਰ
ਲੈ।
ਮੇਰੇ ਬੇਟੇ ਨੇ
ਬਸ ਕਰ ਕੋਮਲ ਬਸ ਕਰ ਮਾਰੀ ਜਾਨੀ ਉਹਨੂੰ ਤੂੰ।
ਮੰਮੀ ਆਪਣੀ ਵਾਰੀ ਨਜਾਇਜ਼ ਮਾਰ ਦਿੰਦਾ ਲ- ਐਂ ਜਾਣ ਕੇ ਕੱਚੀ ਫੜੀ ਇਹਨੇ।
ਚਲੋ ਇਹ ਤੇ ਵੇਖ ਲਿਆ ਕਰੋ ਐ ਕਿੱਥੇ ਤੁਹਾਡਾ ਘਰ ਬਾਹਰ ਇਹੋ ਹਾਲ ਰਹਿੰਦਾ ਵਾ।
ਪਾਟਰ ਕਰੀ ਜੋਰ ਦੀ ਗੋਡਾ ਮਾਰੇ ਬਾਅਦ ਚ ਲੱਕ ਚ ਮੁੱਕਿਆ ਨਜਾਇਜ਼ ਮਾਰਨ ਲੱਗ ਪਿਆ ਉਹਦੇ ਮਾਰਦਾ ਮਾਰਦਾ। ਫਿਰ ਮੈਂ ਨਹੀਂ ਮਾਰਨੀ ਹੁਣ ਵੀ ਕਿੰਨੀਆਂ ਮਾਰੀਆਂ।
ਚੱਲ ਬਸ ਕਰ ਹੁਣ। ਕੋਮਲ ਹਟ ਜਾ ਤੂੰ।
ਵੇਲ ਫਿਰ ਉਹ ਹਟਣ ਡਿਆ ਵਾ ਫਿਰ।
ਉਹ ਚੁੱਪ ਕਰ ਜਾ ਬਸ ਕਰ ਬਸ ਕਰ ਬਸ ਕਰ। ਉਹ ਇੱਥੇ ਆ ਕੇ ਬਹਿ ਜਾ ਉਹ ਇੱਥੇ ਆ ਕੇ ਬਹਿ ਜਾ।
ਮਾਰਾਂਗੇ ਇਹਨਾਂ ਨੂੰ ਇਹਨਾਂ ਨੂੰ ਫੜਕਾਉਣਾ ਇਹਨਾਂ ਨੂੰ ਕੋਈ ਗੱਲ ਨਹੀਂ ਕੋਈ ਨਹੀਂ ਕੋਈ ਨਹੀਂ ਰੋਣਾ ਨਹੀਂ ਰੋਣਾ ਨਹੀਂ ਕੋਈ ਗੱਲ ਨਹੀਂ ਮਾਰਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ।
ਅੰਛਾ ਆ ਜਾ
ਇਹਨਾਂ ਨੂੰ ਕਰਾਂਗੇ ਇਹਨਾਂ ਨੂੰ ਮਾਰਾਂਗੇ ਚੰਗੀ ਤਰ੍ਹਾਂ। ਕੋਈ ਗੱਲ ਨਹੀਂ ਰੋਣਾ ਨਹੀਂ ਰੋਣਾ। ਚੁੱਪ ਹੋ, ਚੁੱਪ ਚੁੱਪ। ਰੋਈਦਾ ਨਹੀਂ ਹੁੰਦਾ। ਕੋਈ ਗੱਲ ਨੀ, ਕੋਈ ਗੱਲ ਨਹੀਂ ਇਹਨਾਂ ਨੂੰ ਕੋਈ ਨਹੀਂ ਮਾਰਾ ਮਾਰਾਂਗੇ
ਚੁੱਪ ਚੁੱਪ ਕਰ ਜਾ। ਇਹ ਜਲੂਸ ਹੀ ਕਢਾ ਕੇ ਰੱਖ ਦਿੰਦੇ ਜੇ ਮੇਰਾ। ਚੁੱਪ ਕਰ ਜਾ ਇਹਨੂੰ ਘਰ ਜਾ ਕੇ ਪੁੱਛਦੀ ਮੈਂ। ਚੁੱਪ।
ਕੋਈ ਗੱਲ ਨੀ ਕੋਈ ਗੱਲ ਨੀ।
ਚੁੱਪ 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 ਕਰ ਜਾ ਘਰ ਜਾ ਕੇ ਵੇਖੀ ਇਹਨੂੰ ਮੈਂ ਦੱਸਦੀ ਪਤਾ।
ਇੱਕ ਤੇ ਨਾ ਨਿਆਣੇ ਵੀ ਇਹਨਾਂ ਦੇ ਬੜੇ ਤੰਗ ਕਰਦੇ ਆ। ਬੜਾ ਹੀ ਜ਼ਿਆਦਾ ਇਹ ਇਹਨਾਂ ਸ਼ੈਤਾਨੀ ਬੜੀ ਕਰਨੀ ਹੁੰਦੀ ਇਹਨਾਂ ਨੇ। ਮਾਮੀ ਨੇ ਬੜੇ ਭੂਰੇ ਚੜਾਏ ਇਹਨਾਂ ਨੇ ਨਿਆਣਿਆਂ ਨੂੰ। ਪਤਾ ਨਹੀਂ ਇਹਨਾਂ ਨੇ ਨਿਆਣਿਆਂ ਨੂੰ ਫੜਕਾਉਣ ਵਾਲੇ ਹੈਗੇ ਆ ਮਾਰਨ ਵਾਲੇ ਹੈਗੇ ਇਹਨਾਂ ਨੇ। ਐਵੇਂ ਆ ਜਾਂਦੇ ਫੋਲਾ ਫਲਾਈ ਕਰਨ ਲੱਗ ਪੈਂਦੇ ਆ।
ਇਹ ਕਿੱਦਾਂ ਮਾਰਦੇ ਮੁੰਡੇ ਨੂੰ? ਇਸ ਤਰ੍ਹਾਂ ਮਾਰੀਦਾ ਹੁੰਦਾ ਮੁੰਡੇ ਨੂੰ ਹੈ? ਕਿੱਦਾਂ ਕੁੱਟ-ਕੁੱਟ ਕੇ ਕੰਘਾ ਕਰਕੇ ਰੱਖਤਾ ਉਹਨੂੰ ਵਿਚਾਰੇ ਨੂੰ।
ਭੈਣਾਂ ਇਦਾਂ ਹੀ ਮਾਰਦੀਆਂ ਏ। ਇਹ ਦੋਵੇਂ ਜਾਣੀਆਂ ਰਲ ਜਾਂਦੀਆਂ ਉਹਨੂੰ ਕੱਲੇ ਨੂੰ ਫੜਕਾ ਹੀ
ਏਦਾਂ ਨਾ ਮਾਰ ਏਦਾਂ
ਮੈਂ ਨਹੀਂ ਮਾਰਿਆ ਇਹਨੇ ਮਾਰਿਆ
ਸੁੱਟਦੀਆਂ
ਏਦਾਂ ਨਾ
ਆ
ਆਹੋ
ਮਾਰਿਆ ਕਰੋ ਐਵੇਂ ਕਿੱਦਾਂ ਕੁੱਟ-ਕੁੱਟ ਕੇ ਲਾਲ ਦੀਆਂ ਗੱਲਾਂ ਲਾਲ ਕਰ ਛੱਡੀਆਂ ਮੁੰਡੇ ਦੀ
ਪਹਿਲਾਂ ਇਹਨੇ ਨਜਾਇਜ਼ ਹੀ ਖਿੱਚੀ ਫੜੀ ਬਾਅਦ ਚ ਇਹਨੇ ਚਪੇੜ ਮਾਰੀ ਜਾਣ ਕੇ ਫਿਰ ਮੈਂ ਮੈਂ ਇੱਕ ਮਾਰੀ ਇਹਨੇ ਫਿਰ ਮੁੱਕੀਆਂ ਮਾਰੀਆਂ। ਫਿਰ ਮੈਂ ਫਿਰ ਮੈਂ ਬਾਅਦ 'ਚ ਮਾਰੀਆਂ।
ਕਿੱਦਾਂ ਪੁੱਠੇ ਸਿੱਧੇ ਹੱਥਾਂ ਦੀਆਂ ਮਾਰ ਮਾਰ ਕੇ ਮੁੰਡਾ ਮੇਰਾ ਸਜਾ ਕੇ ਰੱਖਤਾ।
ਇਸ ਤਰ੍ਹਾਂ ਨਾ ਮਾਰਿਆ ਕਰੋ ਇਸ ਤਰ੍ਹਾਂ ਨਹੀਂ ਮਾਰੀਦਾ ਹੁੰਦਾ ਜਿੱਦਾਂ ਤੁਸੀਂ ਮਾਰਿਆ ਜਾਏ ਇਸ ਤਰ੍ਹਾਂ ਏਦਾਂ
ਆਹੋ
ਕੋਈ ਨਹੀਂ ਉਹਨੂੰ ਪੁੱਛਾਂ ਉਹਨੇ ਕਿੰਨੇ ਮੁੱਕੇ ਮਾਰੇ ਆਪਾਂ
ਨਿਆਣਾ ਕੁੱਟਦੇ
ਘਰ ਚਲੋ ਤੇ ਮਾਰ ਮਾਰ ਚ ਤੁਹਾਡੀਆਂ ਗੱਲਾਂ ਭੰਨਣੀਆਂ ਵੇਖੀ ਮੈਂ
ਨਹੀਂ
ਮੈਂ ਇਹਨੂੰ ਫੜ ਲੈਣਾ ਵੇਖ ਫੇਰ।
ਆਹੋ
ਇਸ ਤਰ੍ਹਾਂ ਨਹੀਂ ਕੁੱਟੀਦਾ ਹੁੰਦਾ ਨਿਆਣਿਆਂ ਨੂੰ ਕਿਸ ਤਰ੍ਹਾਂ ਕੁੱਟ-ਕੁੱਟ ਕੇ ਲਾਲ ਕੀਤੇ ਜੇ।
ਆਹੋ ਪਰ ਚੰਗਾ ਤੇ ਇਹ ਵੀ ਨਹੀਂ ਆ ਸ਼ੈਤਾਨੀਆਂ ਕਰਨੋਂ ਤੇ ਇਹ ਵੀ ਨਹੀਂ ਹਟਦਾ। ਤਾਂ ਅਸੀਂ ਕਿਤੇ ਆਏ ਆ ਇਹ ਵੇਖ ਲਓ ਵੀ ਕਿਸੇ ਦੇ ਘਰ ਗਏ ਆ ਕੋਈ ਸਾਨੂੰ ਕੀ ਕਹੂਗਾ ਵੀ ਇਹਨਾਂ ਨੂੰ ਇੰਨੀ ਕਿਆ ਅਕਲ ਆ।
ਇਹ ਵਾਕਈ ਨਹੀਂ ਚੰਗਾ।
ਹੈ? ਕਦੀ ਉੱਥੇ ਫੋਲਾ ਫਾਲੀ ਕਰ ਉੱਥੇ ਫੋਲਾ ਫਾਲੀ ਕਰ ਇੱਕ ਸ਼ੈਤਾਨੀ ਤੋਂ ਢੋਨੇ ਦੂਜੀ ਤੇ ਲੱਗ ਜਾਂਦਾ ਦੂਜੀ ਤੇ ਢੋਨੇ ਤੀਜੀ ਤੇ ਲੱਗ ਜਾਂਦਾ ਹੈ।
ਹੁਣ ਹਾਂ ਮੂੰਹ ਬਣਾਉਂਦਿਆ
ਜਲੂ ਜਲੂਸ ਕੱਢ ਕੇ ਰੱਖ ਦਿੰਦਾ ਇਹ ਵੀ ਮੇਰਾ।
ਆ ਵੇਖ ਕੇ ਵੀ ਤੇ ਉਹਨੂੰ ਕੁਛ ਨਹੀਂ ਕਿਹਾ। ਦੀਦੀ ਪਾਣੀ ਦਿਓ।
ਲਿਆਉਣੀ ਇੱਕ ਮਿੰਟ।
ਮੈਨੂੰ ਵੀ।
ਲਿਆਉਣੀ ਲਿਆਉਣੀ
ਪਿਆ ਇਹਨਾਂ ਨੂੰ ਪਾਣੀ ਥੱਕ ਗਏ ਲੜ ਲੜ ਕੇ। ਦੇ ਇਹਨਾਂ ਨੂੰ ਹੁਣ ਕੁੱਟ ਕੁੱਟ ਪਾਣੀ ਵਿਚਾਰੇ ਫੇਰ ਲੜਨ ਜੋਗੇ ਹੋ ਜਾਣ।
ਲਿਆਉਣੀ ਲਿਆਉਣੀ
ਜਿਆਦਾ ਦੋਵੇਂ ਲੜੇ ਤੇ ਦੋਵੇਂ ਪਾਣੀ ਮੰਗਣ ਦੇ
ਥੱਕ ਗਏ। ਪੀ ਲੋ ਪੀ ਲੋ ਮੰਮੀ ਕਿੱਥੇ ਆ ਹੁਣ?
ਮੰਮੀ ਆ ਰਸੋਈ ਚ।
ਉਹ ਵੀ ਵਿਚਾਰੀ ਉੱਠ ਗਈ ਹੋਣੀ ਪਈ ਗੱਲਬਾਤ ਤੇ ਕੋਈ ਕਰਨ ਨਹੀਂ ਦਿੰਦੇ ਤੇ ਵਿਚਾਰੀ ਆਪਣੇ ਕੰਮੇ ਲੱਗ ਗਈ ਜਾ ਕੇ।
ਚੱਲ ਕੋਈ ਆ ਗਈ ਮੰਮੀ
ਮੈਂ ਬੱਤੀ ਇੱਕ ਵਾਰੀ ਬੰਦ ਹੋ ਗਈ ਹੈ ਫਿਰ
ਨਹੀਂ ਆਹੋ ਨਹੀਂ ਨਹੀਂ ਭਰ ਲਓ ਪਾਣੀ ਕੇ ਬਾਅਦ ਚ ਬੱਤੀ ਦਾ ਨਹੀਂ ਪਤਾ।
ਚੱਲ ਚੱਲ ਪਰੇ ਚੱਲ। ਤਿੱਤਰ ਭੋ ਤਿੱਤਰ ਹੋ ਜਾ
ਹੁਣ ਫੇਰ ਬਹਿ ਗਿਆ ਉਹਨਾਂ ਚ ਜਾ ਕੇ। ਅੱਗੇ ਥੋੜਾ ਲੜਿਆ ਵਾ। ਕਾਕੇ ਇੱਧਰ ਆ ਜਾ।
ਇਹਦੇ ਨਾਲ ਚੰਗਾ ਤੈਨੂੰ ਵੱਜਦੀ ਆ ਰਹਿਣ ਫੇਰ ਤੈਨੂੰ ਸੁੱਤਾ ਰਹਿੰਦਾ ਆ।
ਪਰਿਆ
ਤੇਰਾ
ਮੈਂ ਤਾਂ ਬਹਿ ਜਾ ਮਾਂ ਬਹਿ ਜਾ ਮੇਰਾ ਪੁੱਤ ਬਹਿ ਜਾ। ਨਾ ਮੇਰਾ ਜਲੂਸ ਕੱਢਿਆ ਕਰੋ ਬਾਹਰ ਨਿਕਲ ਕੇ।
ਇਹ ਕਦੇ ਸ਼ੈਤਾਨੀਆਂ ਕਰਨੋਂ ਨਹੀਂ ਹਟਦੇ। ਇਹ ਬਹਿਣਾ ਉਹਦੇ ਵਿੱਚ ਹੀ ਹੁੰਦਾ ਆ। ਫੇਰ ਸ਼ੈਤਾਨੀਆਂ ਕਰੀ ਮੁੜ ਕਰੀ ਜਾਣੀਆਂ ਆਹੋ।
ਫੇਰ ਛਿੱਤਰ ਖਾ ਕੇ ਫੇਰ ਉੱਥੇ ਹੀ। ਘਰੋਂ ਜਦੋਂ ਅਸੀਂ ਤੁਰਨ ਲੱਗੇ ਹਨਾ ਉਦੋਂ ਹੀ ਬਸ ਲੜੀ ਮਰੀ ਜਾਂਦੇ ਹਾਰ ਕੇ ਕਿ ਮੈਂ ਹਾਂ ਚਲ ਉਧਰੋਂ ਹੋ ਕੇ ਆਉਣੀ ਆ।
ਛਿੱਤਰ ਨੀ ਨਾ ਜੇ ਪਏ ਮੰਮੀ ਆਪਣੀ ਬੇਇੱਜ਼ਤੀ ਆਪੇ ਕਰੀ ਜਾਂਦੇ ਜੇ।
ਹੈਂ ਰਾਮ ਜਦੋਂ ਹੋਰ ਕਿਸੇ ਨੇ ਕਰਨੀ ਸਾਡੀ ਬੇਇੱਜ਼ਤੀ? ਕੋਈ ਕਰਕੇ ਵੇਖੇ ਸਾਡੀ ਬੇਇੱਜ਼ਤੀ ਕਿੱਦਾਂ ਕਰਦਾ ਵਾ।
ਪਹਿਲਾਂ ਲੜੀ ਤੇ ਜਾਣਾ ਹੁੰਦਾ ਆ ਫੇਰ ਬੇਇੱਜ਼ਤੀ ਕਰਾਉਣੀ ਹੋਰ ਕੀ ਕਰਾਉਣਾ ਆ?
ਆਹੋ ਬੇਇੱਜ਼ਤੀ ਵਾਲੇ ਕੰਮ ਤੇ ਆਪ ਕਰਦੇ ਜੇ।
ਤੂੰ ਏਦਾਂ ਕਰਿਆ ਕਰ ਏਦਾਂ ਕਰਿਆ ਕਰ ਭੈਣ ਤੂੰ ਆਪਣੇ ਨਿਆਣਿਆਂ ਨਾਲ ਆਇਆ ਕਰ ਤੂੰ ਆਪ ਕੱਲੀ ਆਇਆ ਕਰ।
ਲੜੀ ਵੀ ਜਾਣਾ।
ਭੈਣਾ ਮੈਂ ਆਉਣ ਤੇ ਕੱਲੀ ਲੱਗੀ ਹਾਂ।
ਹਾਂ।
ਪਤਾ ਨਹੀਂ ਇਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ ਵੀ ਮਾਂ ਸਾਡੀ।
ਚੱਲੀ ਆ ਮੇਰੇ ਮਗਰੇ ਤੁਰ ਪਏ ਬਸ। ਮੈਨੂੰ ਤਾਂ ਇੱਥੇ ਬੂਹੇ 'ਚ ਆ ਕੇ ਪਤਾ ਲੱਗਾ ਵੀ ਇਹ ਮੇਰੇ ਨਾਲ ਆਏ ਆ ਜਲੂਸ ਮੇਰਾ ਜਲੂਸ ਕੱਢਣ ਆਏ ਆ ਇਹ ਮੇਰੇ ਨਾਲ।
ਤੂੰ ਇਹਨਾਂ
ਆਹ।
ਤੂੰ ਇਹਨਾਂ ਨੂੰ ਨਾ ਲਿਆਇਆ ਕਰ।
ਮੈਂ ਗਾਂਹ ਤੋਂ ਏਦਾਂ ਕਰਿਆ ਕਰਨਾ ਤਾਲਾ ਮਾਰ ਕੇ ਅੰਦਰ ਦੇ ਕੇ ਆਇਆ ਕਰਨਾ ਇਹਨਾਂ ਨੂੰ
ਮੈਂ ਤੇ
ਪੌੜੀਆਂ
ਆਹੋ ਇਹਨਾਂ ਨੂੰ ਨਾ ਲਿਆਇਆ ਕਰ
ਮੰਮੀ ਮੈਂ ਤੇ ਮੰਮੀ ਆਇਆ ਕਰਾਂਗੇ ਬਸ।
ਥਾਣੀ ਭੱਜ ਜਿਆ ਕਰਾਂ।
ਆਹੋ
ਮੈਂ ਤਾਂ ਸਿਰ ਤੇ ਮੈਂ ਵੀ ਆਇਆ ਕਰੂੰ ਨਾਲ।
ਮੈਂ ਰਹਿ ਗਈ ਫਿਰ ਮੈਂ ਵੀ। ਲੜੀ ਤੇ ਜਾਣਾ
ਹੁਣ ਪਿਓ ਤੁਹਾਡਾ ਰਹਿ ਗਿਆ ਉਹਨੂੰ ਵੀ ਨਾਲ ਹੀ ਲੈ ਆਇਆ ਕਰੋ।
ਹਾਂ ਦਿਮਾਗ।
ਆਹੋ ਇਹਨਾਂ ਨੂੰ ਘਲਾ ਦਿਆ ਕਰੋ ਆਪ ਮੈਂ ਘਰੇ ਰਹਿ ਪਿਆ ਕਰੂੰਗੀ
ਪਿੱਛੇ ਆ
ਆਹੋ ਆਪ ਤਾਂ ਘਰੇ ਰਹਿ ਜਾ
ਆਹੋ, ਇਹਨਾਂ ਨੂੰ ਘਲਾ ਦਿਆ ਕਰੋ ਇਹਨਾਂ ਦਾ ਜ਼ਰੂਰੀ ਆ।
ਇਹਨਾਂ ਜਲੂਸ ਕੱਢਣਾ ਹੁੰਦਾ ਇਹਨਾਂ ਨੇ।
ਕਿਸ ਤਰ੍ਹਾਂ ਆਣ ਕੇ ਬੈਂ ਬੈਂ ਲਾਈ ਆ।
ਅੱਖਾਂ ਚ ਅੱਖਾਂ ਮਿਲਾ ਖਾਂ
ਆਹੋ।
ਗੱਲ ਵੀ ਨਹੀਂ ਕੋਈ ਕਰਨ ਦਿੰਦੇ। ਘਰਦਿਆਂ ਨੂੰ ਗੱਲ ਤੇ ਕਰਨ ਦਿਆ ਕਰੋ ਜੇ ਆਏ ਕੋਈ ਆਇਆ ਗਿਆ।
ਆਏ ਦੋਵੇਂ ਨੀ ਕਰਨ ਦਿੰਦੇ। ਆ ਆ ਦੋਵੇਂ ਨੀ ਕਰਨ ਦਿੰਦੇ।
ਕਿੰਨਾ ਚਿਰ ਹੋ ਗਿਆ ਮੂੰਹ ਵੱਲ ਵੇਂਹਦਿਆਂ ਨੂੰ ਇਹਨਾਂ ਨੂੰ।
ਆਹੋ ਦੋਵੇਂ ਨੇ
ਮੇਰੇ ਵੱਸ ਪਏ ਹੋਣ ਨਾ ਇਹਨਾਂ ਨੂੰ ਰੀਨ ਨਾ ਫੜਕਾਵਾਂ ਇਹਨਾਂ ਨੂੰ ਚੰਗੀ ਤਰ੍ਹਾਂ।
ਤੇ ਤੁਸੀਂ ਕਿਤੇ ਸਾਡੇ ਤਿੰਨਾਂ ਦੇ ਵੱਸ ਪਏ ਹੋ ਨਾ ਤੇ ਤੁਹਾਨੂੰ ਚੱਕਦੀ ਆ ਫੜ ਕੇ
ਹਾਂ
ਤੇ ਤੁਹਾਨੂੰ ਵੀ ਫੜਕਾਉਣ ਵਾਲੇ ਆਏ ਤੁਸੀਂ।
ਕਿਸ ਤਰ੍ਹਾਂ
ਤੁਹਾਨੂੰ ਜੀ ਕਮਰੇ ਤੇ ਬੰਦ ਕਰਕੇ ਰੀਨ ਨਾ ਫੜਕਾਵਾਂ ਡੰਡਾ ਲੈ ਕੇ।
ਧਿਆਨ ਨਾ ਕਿਤੇ ਆਪ ਨਾ ਹੋ ਜਿਓ।
ਨਹੀਂ ਹੁੰਦੇ। ਕੋਈ ਗੱਲ ਨਹੀਂ ਫੜਕਾਉਣਾ ਵੇਖੋ ਰੀਨ ਨਾ ਮਾਮੀ ਵੀ ਕੁਛ ਨਹੀਂ ਆਂਦੇ ਇਹਨਾਂ ਨੂੰ ਇਹ ਕਦੇ।
ਨੀ ਭੈਣਾ ਮੈਂ ਬੜਾ ਕਹਿੰਦੀ ਮੈਂ ਕੀ ਕਰਾਂ ਮੇਰੀ ਤਾਂ ਮਾਤੀ ਮਾਰ ਛੱਡਦੇ ਮੈਂ ਤਾਂ ਬੋਂਦਲ ਹੀ ਜਾਂਦੀ ਵੀ ਇਹਨਾਂ ਨੂੰ ਕੀ ਕਹਾਂ ਮੈਨੂੰ ਪਾਗਲ ਕਰ ਦੇਣਾ ਇਹਨਾਂ ਨੇ
ਚਾੜੀ ਹੋ ਏ
ਇਹ ਕਿਤੇ ਆਪਣੇ
ਕਿਸੇ ਦਿਨ
ਕਿਸ ਤਰ੍ਹਾਂ ਬੈਂ ਬੈਂ ਲਾਈ ਆ।
ਵੱਸ ਪਈ ਉਹਨੇ ਇਹਦੇ ਫੜ ਕੇ ਚੱਕ
ਹਾਂ
ਆਹ।
ਇਹ ਵੀ
ਚੰਗੀ ਤਰ੍ਹਾਂ ਹੀ ਚੱਕ
ਹਾਂ
ਫੜਕਾਉਣ ਵਾਲੇ ਹੋਏ ਆ ਤਿੰਨੇ ਇੱਕੋ ਜਿਹੇ ਹੋਏ ਪਰ ਫਿਰ ਵੀ ਅਕਲ ਨਹੀਂ ਆਂਦੀ ਇਹਨਾਂ ਨੂੰ।
ਵਾਕਿਆ
ਆਪਾਂ ਤੇ ਇਹਨਾਂ ਦੇ ਤੁਸੀਂ ਇੱਕ ਜੇ ਹਿਸਾਬ ਲਾ ਲਓ।
ਹਾਂ
ਸੋਚੋ ਤੁਹਾਡਾ ਕੀ ਹੋਣਾ।
ਮੇਰਾ ਤਾਂ ਨਹੀਂ ਕੁਛ ਹੋਣਾ ਤੇਰਾ ਵੇਖੋ ਕੀ ਹੋਣਾ ਤੁਹਾਡੇ ਤੇ ਨਾਲ
ਸਾਡਾ ਜਿਹੜਾ ਹੋਊਗਾ ਉਹ ਹੀ ਹੋਊਗਾ ਤੁਹਾਡਾ ਵੇਖੋ ਕੀ ਹੁੰਦਾ।
ਇੱਥੇ ਵੇਖਿਓ ਕਰੇ
ਵੇਲੇ ਦੀਦੀ ਇੰਨੇ ਵੱਡੇ ਤੁਹਾਨੂੰ ਕਿੱਦਾਂ ਬੋਲਣ ਦੇ ਆ
ਹਾਂ
ਆ, ਇਹਨਾਂ ਨਾਲ
ਫੜ ਲਓ ਦੋਵਾਂ ਨੂੰ ਮੈਂ ਤਾਂ ਵਿਚਾਰੀ ਭੋਲੀ ਜੀ ਆ।
ਦੀਦੀ ਦੀਦੀ ਮੈਂ ਵੀ ਭੋਲਾ ਹੀ ਆ।
ਤੇ ਤਿੰਨੇ ਭੋਲੇ ਹੋ।
ਹਾਂ ਉਹਦਾ ਸਾਡੇ ਘਰੇ ਉਹਦਾ ਸਾਡੇ ਘਰੇ ਆਇਆ ਕਰੋਗੇ ਨਾ।
ਹਾਂ ਸਹੀ ਕਿਹਾ ਜੇ
ਹਾਂ।
ਅ- ਉਹਦਾ ਆਪਣੇ ਘਰੇ ਆਇਆ ਕਰੋਗੇ ਇੱਥੇ ਕੁਛ ਕਰੈਕ ਪਿਆ ਹੋਣੇ ਆ।
ਹਾਂ ਅੱਛਾ ਤੇ ਤੁਸੀਂ ਨਾ ਛਿੱਤਰ ਖਾ ਕੇ ਜਾਇਆ ਕਰੋਗੇ ਮੇਰੇ ਕੋ
ਸੁਪਨੇ ਬਾ ਸੁਪਨੇ ਨਹੀਂ ਰਾਤ ਚ ਵੇਖੀ ਤੇ।
ਜਦੋਂ ਮੈਂ ਫੜਕਾਇਆ ਨਾ ਤਾਂ ਉਦੋਂ ਪਤਾ ਲੱਗਣਾ ਤੈਨੂੰ ਤੁਹਾਨੂੰ ਤਿੰਨਾਂ ਨੂੰ। ਤੈਨੂੰ
ਮੈਂ ਤਾਂ ਕੋਈ ਕਿਹਾ ਵੀ ਨਹੀਂ ਆ।
ਦੀਦੀ ਇਹਨਾਂ ਦੇ ਸੁਪਨੇ ਪੂਰੇ ਕਰਦੀ ਆ ਇਹ ਤਾਂ ਨਹੀਂ ਕਰ ਸਕਦੇ।
ਚੱਲ ਇੱਧਰ ਆਏ ਰੱਖ ਤੈਨੂੰ ਚੀਜ਼ ਦੇਵਾਂ ਅੰਦਰ।
ਆ, ਕਿਹੜੀ ਆ?
ਇੱਧਰ ਇੱਧਰ ਇੱਧਰ।
ਚੱਪਲ ਪਾ ਕੇ ਜਾਵੀਂ ਬਾਹਰ ਮੀਂਹ ਪਿਆ ਪੈਰ ਗੰਦੇ ਹੋ ਜਾਣਗੇ।
ਮੇਰੇ ਲਈ ਵੀ ਲਾਈ।
ਅੱਛਾ।
ਤੂੰ ਆਪਣੀ ਮੰਮੀ ਸਾਹਮਣੇ ਬੜਾ ਮੱਛਰਦਾ ਹੈ। ਤੂੰ ਫੜਕਾਉਣ ਵਾਲਾ ਹੈ ਲੜਦਾ ਰਹਿੰਦਾ ਐਵੇਂ ਕਿੱਦਾਂ। ਹੈ? ਲੜੀ ਜਾਂਦਾ ਰਹਿੰਦਾ ਹੈ। ਲੜਿਆ ਨਾ ਘਰੇ ਨਾਨਕੇ ਕਿਸੇ ਦੇ ਘਰ ਲੜੀਦਾ ਨਹੀਂ ਹੁੰਦਾ।
ਹਾਂ।
ਆਹੋ ਫੜਕਾਉਣ ਵਾਲਾ ਆਇਆ ਤੂੰ।
ਤੇ ਇੱਕ ਵਾਰੀ ਸਾਡੇ ਨਾਲ ਲੜ ਕੇ ਵੇਖੋ ਮੌਜਾਂ ਹੀ ਮੌਜਾਂ।
ਤੇ ਮੈਂ ਤੈਨੂੰ ਫੜਕਾਉਣਾ ਹੈ ਰੀਨ ਨਾਲ ਫੜ ਕੇ।
ਮੇਰੀ ਭੈਣ
ਡੰਡਾ ਲੈ ਕੇ ਆ ਵੇਲਾ ਡੰਡਾ ਡੰਡਾ ਹੈਗਾ ਈ। ਆ ਵੇਲਾ
ਮੰਮੀ ਦੀਦੀ ਮੈਂ ਤੁਹਾਡਾ ਮੈਚ ਕਰੀ ਜਾਂਦੀ ਆ।
ਵੇਲਾ ਫੜਕਾਉਣਾ ਰੀਨ ਨਾਲ ਫੜ ਕੇ। ਤੂੰ ਬਹੁਤਾ ਹੀ ਜ਼ਿਆਦਾ ਲੜਦਾ ਆ ਕਿਸੇ ਦੇ ਘਰ ਆ ਕੇ ਭੂਏ ਨਹੀਂ ਚੜੀਦਾ ਹੁੰਦਾ ਕਿਸੇ ਦਾ।
ਲੱਗਦਾ ਤੁਹਾਨੂੰ ਸਾਡੇ ਤਿੰਨਾਂ ਦਾ ਪਤਾ ਨਹੀਂ ਆ ਨਵੇਂ ਨਵੇਂ ਆਏ ਜੇ ਮਾਰਕੀਟ ਦੇ ਵਿੱਚ।
ਤੂੰ ਬਹੁਤਾ ਹੀ ਜ਼ਿਆਦਾ ਭੂਏ ਚੜਿਆ ਹੈ ਹੈਂ? ਤੂੰ ਜ- ਜਾਣ ਕੇ ਸ਼ੈਤਾਨੀਆਂ ਬੜੀਆਂ ਕਰਦਾ ਆ। ਅੰਦਰ ਜਾ ਕੇ ਹੁਣ ਮੰਮੀ ਨੂੰ ਦੱਸਿਆ ਨਾ ਤੇ ਵੇਖੀ ਫੇਰ ਫੜਕਾਉਣਾ ਹੋਰ ਹੀ ਮੈਂ।
ਨਾਲੇ ਦੱਸੋ।
ਚੱਲ ਜਾ ਨਾ।
ਦੀਦੀ ਮੈਂ ਚੀਜ਼ ਖਾ ਲਈ ਤੂੰ ਵੀ ਜਾ।
ਨਹੀਂ ਨਹੀਂ ਮੈਂ ਨਹੀਂ ਖਾਣੀ।
ਜਾ ਜਾ।
ਤੂੰ ਖਾਇਆ ਚੀਜ਼?
ਹਾਂ ਚਾਕਲੇਟ ਹੀ ਚੋ
ਸਵਾ ਸਵਾਦ ਸੀ?
ਮੰਮੀ ਮੈਂ ਵੀ ਫਿਰ ਖਾ ਕੇ ਆਉਂਦੀ ਵੇਖਦੇ ਭਲਾ ਕਿੰਨੇ ਕੁ ਸਵਾਦ ਆ।
ਛੇਤੀ ਛੇਤੀ ਜਾ।
ਪਰੇ ਕਰਦੀ ਦੀ ਲੱਤਾਂ।
ਜ਼ਿਆਦਾ ਨਾ ਖਾਵੀਂ ਬਾਅਦ ਚ ਕਹੇਂਗੀ ਢਿੱਡ ਪੀੜ ਹੁੰਦੀ ਆ।
ਢਿੱਡ ਨਹੀਂ ਲੱਤਾਂ ਪੀੜ ਹੋਣ ਢਿੱਡ ਨਹੀਂ ਹੁਣ ਤਾਂ ਲੱਤਾਂ ਪੀੜ ਹੋ ਗਈਆਂ।
ਕਿਉਂ ਲੱਤਾਂ ਕਿਉਂ ਪੀੜ ਹੁੰਦੀਆਂ?
ਨਾ ਨਾ ਮੰਮੀ ਮੈਂ ਤਾਂ ਵੇਖ ਕੇ ਰੱਜ ਗਈ ਇੰਨਾ ਸਮਾਨ ਪਿਆ ਆ ਹਾਏ।
ਹਾਂ
ਮੈਂ ਤਾਂ ਮੇਰੇ ਤੋਂ ਵੇਖ ਕੇ ਉਲਟੀ ਵਾਲੇ ਡਕਾਰ ਹੁੰਦਾ ਪਿਆ। ਮੇਰਾ ਸਿਰ ਦਰਦ ਹੁੰਦਾ ਪਿਆ ਘਬਰਾਹਟ ਹੁੰਦਾ ਪਈ ਆ ਬਸ ਬਸ ਮੈਂ ਵੇਖ ਕੇ ਰੱਜ ਗਈ ਇੰਨਾ ਕੁਝ ਉੱਥੇ ਪਿਆ ਸੀ।
ਕਿਉਂ?
ਦੀਦੀ ਤੂੰ ਵੀ ਜਦ ਵੇਖ ਕੇ ਤੇ ਆ।
ਮੇਰਾ ਅੱਗੇ ਸਿਰ ਦੁਖਣ ਦਾ ਮੈਂ ਨੀ ਜਾਣਾ।
ਫੋਟੋ ਖਿੱਚ ਕੇ ਲੈ ਕੇ ਆਵਾਂ।
ਮੈਂ ਨਹੀਂ ਜਾਣਾ।
ਹਾਏ ਇਹੋ ਜਿਹਾ ਕੀ ਖਵਾਤਾ ਵਾ ਇਹਨੂੰ
ਮੈਂ ਬਾ ਵੇਖ ਲਿਆ ਪਰ ਨਹੀਂ ਡੰਡਾ ਖਾ ਕੇ ਆਇਆ ਈ।
ਛਿੱਤਰ ਖਾ ਕੇ ਆਇਆ ਵਾ? ਤੇ ਤੂੰ?
ਮੈਂ ਨਹੀਂ
ਇਹ ਡੰਡਾ ਵੇਖ ਕੇ ਰੱਜ ਗਈ ਆ।
ਚਾਹ ਲੈ ਕੇ ਆਈ ਜੋ ਚਾਹ ਪੀ ਲਓ। ਚਲ
ਕਾ ਕਹਿਣ ਹੋ ਜਾ ਰੱਖ ਲੈਂਦੀ ਦੇ
ਉੱਧਰ ਹੋ ਜਾ ਪਿੱਛੇ।
ਹਲੋ ਚਾਹ ਪੀ ਲਓ। ਚਾਹ ਪੀ ਲਓ।
ਇੱਥੇ ਉਹ ਉਹ ਕੁਰਸੀ ਜੀ ਲੈ ਲਾ ਉਹ ਕੁਰਸੀ ਲੈ ਕੇ ਬਹਿ ਜਾ ਇੱਥੇ। ਉਹ ਲੈ ਲਾ ਉਹ ਕੁਰਸੀ ਲੈ ਲਾ ਉਹ
ਉਹ ਕੁਰਸੀ ਲੈ ਲਾ
ਲੈ ਥੋੜੀ
ਉਹ ਉੱਥੇ ਲੈ ਕੇ ਬਹਿ ਜਾ। ਇੰਨੀ ਦੀਦੀ ਲੈਣ ਦੀ ਚਾਹ ਹੁਣ
ਕੋਈ ਗੱਲ ਨਹੀਂ ਪੀ ਲਓ। ਠੰਡ ਹੈਗੀ ਆ ਚਾਹ ਹੁਣ ਫੇਰ ਪੀ ਦੀ ਆ ਠੰਡ
ਚਾਹ ਤੇ ਹੁਣੇ ਪੀ ਕੇ ਆਏ ਹਾਂ ਠੰਡ ਤੇ ਹੈਗੀ ਆ ਪਰ
ਬਾਹਰ ਮੀਂਹ ਵੀ ਪੈਣ ਦਿਆ ਆ। ਕਾਕੇ ਤੂੰ ਵੀ ਚਾਹ ਪੀ ਲਾ।
ਠੰਡੀ ਹੈ ਕਿ ਤੱਤੀ ਹੈ
ਤੱਤੀ ਹੈ ਚਾਹ ਗਰਮ ਹੀ ਲਿਆਂਦੀ
ਤੱਤੀ ਨਹੀਂ ਹੁੰਦਾ ਪੇਂਡੂਆ ਗਰਮ ਹੁੰਦਾ ਆ।
ਮੈਂ ਤੇਰੇ ਕੋਲ
ਜੋ ਕਹੋ ਆ ਕੇ ਕਹਿੰਦੇ ਤੇ ਪੇਂਡੂਆਂ ਨਾਲੋਂ ਵੀ ਗਏ ਜੇ।
ਮੈਂ ਤੇ ਤੇਰੇ ਕੋਲ ਸਿੱਖਿਆ ਵਾ।
ਸੱਚੀ ਆ ਹਾਂ ਖਾ ਲੈ ਲਈ
ਮੰਮੀ ਮੈਂ ਆਹ ਕੱਪ ਲੈਣਾ ਵਾ।
ਉਹ ਕੱਪ 'ਚ ਵੀ ਤੇ ਉਹੀ ਚਾਹ ਜਿਹੜੀ ਆ ਕੱਪਾਂ 'ਚ ਪਈ।
ਨਹੀਂ ਮੈਂ ਆਹ ਕੱਪ ਤੇ ਲੈਣਾ ਵਾ।
ਤੇ ਫੇਰ ਕੀ ਜੇ ਮੈਂ ਲੈ ਲਿਆ ਤੇ।
ਚੱਲ ਨੀ ਤੂੰ ਆ ਮੇਰਾ ਕੱਪ ਲੈ ਲਾ ਕਾ ਇੱਕੋ ਜਿਹੀ ਆ ਦੇ ਦੇ ਇਹਨੂੰ ਆ ਕੱਪ
ਇਹ ਮੈਂ ਲੈਣਾ ਵਾ।
ਮੈਨੂੰ ਪਤਾ।
ਮੈਂ ਚਪੇੜ ਮਾਰ ਦੇਣੀ ਹੂੰ
ਤੂੰ ਆ ਲੈ
ਮੈਂ ਭੈਣਾ ਤੇਰੇ ਨਿਆਣੇ ਵੀ ਬੜਾ ਕੱਪਾਂ ਦਾ ਲੜਦੇ ਹੈ
ਤੇਰੇ ਮੂੰਹ ਤੇ ਵਿੱਚ ਪੇੜ ਚਪੇੜ ਧਰਿਆ ਹੁੰਦਾ ਆ
ਭੈਣਾ ਕੀ ਕਰਾਂ ਜਲੂਸ ਹੀ ਕੱਢ ਦਿੰਦੇ ਬਾਹਰ ਆ ਕੇ ਆਹੋ
ਕੱਪਾਂ ਦੇ ਨਿਆਣੇ ਨਿਆਣੇ ਵੀ ਬੜਾ ਲੜਦੇ ਤੁਹਾਡੇ
ਇੱਕੋ ਜਿਹੇ ਕੱਪ ਆ ਸਾਰੇ।
ਪਹਿਲੀ ਮਾਂ ਵੇਖੀ ਜਿਹੜੀ ਬੇਇੱਜ਼ਤੀ ਆਪਣੇ ਨਿਆਣਿਆਂ ਦੀ ਕਰਦੀ ਹੋਵੇ।
ਚੜਾਉਂਦੇ ਤੇ ਉਹ ਲੋਕਾਂ ਨੇ ਕਰਨੀ ਹੈ
ਆਹ ਲੋਕੀ ਕਹਿੰਦੇ ਲੋਕੀ ਕਹਿੰਦੇ ਸਾਡੇ ਨਿਆਣੇ ਕਿਤੇ ਬਹੁਤ ਸਾਰੇ ਸਾਡੀ ਮਾਂ ਦੀ ਨਿਆਣੇ ਮੇਰੇ ਕੇ ਕੰਮ ਦੇਣੀ ਆ
ਵੀ ਮੇਰੇ ਨਿਆਣੇ ਨੇ ਤੇ ਮੇਰਾ ਖੂਨ ਪੀਤਾ ਲਹੂ ਪੀਤਾ ਤੇ ਮੈਂ ਤੇ ਬੇਇੱਜ਼ਤੀ ਕਰਨੀ ਕਰਨੀ ਆ ਮੈਂ ਨਹੀਂ ਆ ਬੇਇੱਜ਼ਤੀ ਕਰਾ ਕੇ ਸੁਧਰ ਜਾਣ ਮੈਂ ਤਾਂ
ਕਿੱਥੇ ਜੇ ਪੀਤਾ ਆ
ਅੰਮੀ ਇਹ ਠੰਡੀ ਆ ਮੈਂ ਵੀ ਨਹੀਂ ਆ।
ਸੁਧਾਰਨਾ ਚਾਹੁੰਦੀ ਤੁਹਾਨੂੰ
ਇਹ ਮੈਂ ਲੈਣਾ ਕੱਪ
ਮੈਂ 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 ਨਹੀਂ
ਭੈਣਾ ਤੇਰੇ ਨਿਆਣੇ ਕੱਪਾਂ ਤੇ ਲੜੀ ਜਾਂਦੇ ਹੈ।
ਕੀ ਕਰਾਂ ਵੇਖ ਲਾ ਭੈਣ ਤੇਰੇ ਸਾਹਮਣੇ ਕੀ ਕਰਦੇ ਹੈ ਕਿਤੇ ਖੜਨ ਜੋਗੇ ਹੈਗੇ ਆ ਵੀ ਬੰਦਾ
ਨਾ
ਤੇ ਹੋਰ
ਇਹਨਾਂ ਨੂੰ ਲੈ ਜਾਏ ਕਿਤੇ।
ਇਹਨਾਂ ਨੂੰ ਘਰੇ ਹੀ ਛੱਡ ਕੇ ਆਇਆ ਕਰੋ ਇਹਨਾਂ ਨੂੰ।
ਨੀ ਮੈਂ ਤੇ ਬੜਾ ਜ਼ੋਰ ਲਾਉਂਦੀ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਬਾਸ਼ਨਾ ਆ ਜਾਂਦੀ ਆ ਵੀ ਮਾਂ ਸਾਡੀ ਬਾਹਰ ਚੱਲੀ ਆ ਮਗਰੇ ਆ ਜਾਂਦੇ
ਬੜੇ
ਇਹਨੂੰ ਦਾਦੀ ਕੋ ਛੱਡ ਆਇਆ
ਪੈਰ ਨੱਪ ਕੇ
ਟਾਟੇ ਕੰਮਾ ਟਾਟੇ
ਕਰ ਦਾਦੀ ਕੋ।
ਦਾਦੀ ਵੀ ਨਹੀਂ ਰੱਖਦੀ ਦਾਦੀ ਵੀ ਬੜੀ ਹੈਗੀ ਉਹ ਆਪ ਫਿਰਨ ਨਿਕਲ ਜਾਂਦੀ ਆ।
ਮੰਮੀ ਅੰਮੀ ਟਾਟੇ
ਹਾਂ ਪੀਓ ਦਾਦਾ ਚਾਹ ਤੇ ਚੱਲੀ ਗਿਆ ਪਿਓ ਵੀ ਤੁਹਾਡਾ ਆਉਣ ਵਾਲਾ ਹੁਣ
ਮੰਮੀ ਚਾਹ ਤੱਤੀ ਆ ਤੱਤੀ।
ਕੋਈ ਨਹੀਂ
ਜਾ ਭੈਣਾ ਚਾਹ ਪੀਓ ਤੇ ਜਾਓ ਆਪੋ ਆਪਣੇ ਘਰੇ।
ਹਾਂ ਭੈਣਾ
ਲੈ ਤੇ ਆਪ ਕਹੀ ਜਾਂਦੇ ਤੇ ਜੇ ਰਾਤ ਰਹਿਣਾ ਹੋਇਆ ਤੇ।
ਰਾਤ ਰਾਤ ਨਹੀਂ ਰੱਖਣਾ ਤੁਹਾਨੂੰ
ਤੁਹਾਡੇ ਤੁਹਾਡਾ ਤੁਹਾਨੂੰ ਕਿਹਨੇ ਰਾਤ ਰੱਖਣਾ ਵਾ?
ਆਪ ਹੀ ਕੋਲੋਂ ਗੱਡੀ ਜਾਂਦੇ ਜੇ ਸੱਦ ਹਾਂ।
ਹਾਂ ਜੇ ਰਹਿਣਾ ਹੋਇਆ ਬਦੋ ਬਦੀ ਤੇ ਫੇਰ।
ਤੁਸੀਂ ਚਾਹ ਪੀ ਕੇ ਚਾਹ ਪੀ ਕੇ ਜਾਓ ਘਰ
ਤੰਗ ਹੀ ਬੜਾ ਕਰਦੇ ਤੁਸੀਂ ਗੱਲ ਵੀ ਨਹੀਂ ਕਰਨ ਦਿੰਦੇ ਇੱਕ ਦੂਜੇ ਨਾਲ।
ਤੁਸੀਂ ਕਿਹੜੀਆਂ ਗੱਲਾਂ ਕਰਨੀਆਂ ਨੇ ਐਵੇਂ ਹੀ
ਹਾਂ।
ਤੁਸੀਂ ਜਾਓ ਹੁਣ ਘਰੋਂ।
ਹਾਂ ਚਾਹ ਪੀ ਕੇ ਜਾਓ।
ਇੰਨਾ ਹੀ ਬੜਾ।
ਚਲੋ ਨਹੀਂ ਚੱਲੀਏ ਚਲੋ ਚਲ ਚੰਗਾ ਦੀਦੀ ਫਿਰ।
ਬਹਿ ਜਾ ਘੜੀ।
ਚਲੇ ਜਾਣਾ ਵਾ?
ਨਹੀਂ ਚੱਲੀਏ। ਬਹਿ ਜਾ ਹੋਰ ਜਲੂਸ ਕੱਢਣਾ ਮੇਰਾ।
ਇਹ ਚਲੇ ਜਾਣਾ ਇਹ ਆਪਾਂ ਕੋ ਕੀਤਾ ਹੀ ਨਹੀਂ ਹੋਣਾ ਆਵਾਂਗੇ ਜੀ ਆਵਾਂਗੇ ਆਵਾਂਗੇ ਆ।
ਆਇਓ ਤੁਸੀਂ ਤੁਸੀਂ ਤੇ ਆਉਂਦੇ ਆਉਂਦੇ ਹੀ ਨਹੀਂ ਜੇ। ਆਇਓ ਆਇਓ ਭਾਜੀ ਤੁਸੀਂ ਵੀ।
ਆਵਾਂਗੇ ਆਵਾਂਗੇ।
ਚਲ ਚੰਗਾ ਫਿਰ। ਚਲਾ ਜਾ ਨਹੀਂ ਪਿਓ ਤੁਹਾਡਾ ਆਉਣ ਵਾਲਾ ਉਹਨੇ ਆ ਕੇ ਬਾਅਦ ਚ ਕਹਿਣਾ ਪਤਾ ਨਹੀਂ ਕਿੱਧਰ ਗਈਆਂ।
ਚੱਪਲ ਛੱਡ ਛੱਡ ਨਹੀਂ ਜੀ ਮੈਂ ਰਾਪਾ ਰੱਖ ਲੋਗੇ।
ਆ ਜਾ ਤੂੰ।
ਨਾ ਰੱਖ ਲਾਂਗੇ ਕੋਈ ਨਹੀਂ
ਰੱਖ ਲਾਂਗੇ ਰਹਿ ਰਹਿ ਰਹਿ
ਚਲ ਆ ਜਾ ਆ ਜਾ ਆ ਜਾ। ਬੰਦਾ ਬੰਦ ਕਰਨੀ ਕਿੰਨੀ ਤਿਲਕਣੀ ਆ ਡਿੱਗ ਭਾਵੇਂ ਜਾਈਏ ਇੱਥੇ।
ਬੜੇ ਹੀ ਮੰਮੀ ਮਾਮੀ ਦੇ ਨਿਆਣੇ ਸ਼ੈਤਾਨ ਆ। ਕਦੀ ਇੱਧਰ ਕਦੀ ਕਦੀ ਉੱਧਰ ਹੱਥ ਪਰ ਹੱਥ ਮਾਰਦੇ ਰਹਿੰਦੇ ਆ।
ਹਾਂ ਬੜੇ ਸ਼ੈਤਾਨ ਬਹੁਤ ਸ਼ੈਤਾਨੀ ਜ਼ਿਆਦੀ ਕਰਦੇ ਚੰਗਾ ਹੋਇਆ ਚੱਲ ਗਏ ਸਗੋਂ।
ਆਹੋ ਮੈਂ ਬਾ ਆਨੇ ਬਹਾਨੇ ਨਾਲ ਬਾਹਰ ਦੋ ਡੰਡੇ ਵੀ ਲਾਤੇ।
ਉਹ ਡੰਡੇ ਲਾਤੇ ਇਹਨਾਂ ਨੂੰ ਤੇ ਭਾਵੇਂ ਹਵਾ ਭਾਵੇਂ ਮੁੜ ਕੇ ਹੁਣ ਵੜਨਾ
ਆਹੋ ਬੜੇ ਸ਼ੈਤਾਨੀ ਕਰਦੇ ਆ ਤੇ। ਮੈਂ ਕਿਹਾ ਸੀ ਜੇ ਮੈਂ ਆਪਣੇ ਆਪ ਮੰਮੀ ਨੂੰ ਦੱਸਿਆ ਨਾ ਮੈਂ ਹੋਰ ਲਾਉਣੇ ਤਿੰਨ ਚਾਰ। ਮੁੰਡੇ ਤੇ ਤਾਂ ਗ- ਜ਼ਿਆਦਾ ਹੀ ਗੁੱਸਾ ਚੜ੍ਹਨ ਦਾ ਫੋਲਾ ਫਲਾਈ ਕਰੀ ਜਾਂਦੇ ਸੀ ਬਾਰ-ਬਾਰ। ਤਾਂ ਇਹ ਦੋ ਕੁ ਡੰਡੇ ਲਾਏ ਮੈਨੂੰ ਮੈਂ ਚੁੱਪ ਕਰ ਅੱਗੇ ਤੋਂ ਨਹੀਂ ਕਰੂਗਾ ਏਦਾਂ।
ਚਲ ਚਲ ਕੋਈ ਨਹੀਂ ਨਿਆਣੇ ਆ, ਚੱਲ ਕੋਈ ਨੀ।
ਨਿਆਣੇ ਨਿਆਣੇ ਇਦਾਂ ਦੇ ਨਹੀਂ ਨਾ ਹੋਣੇ ਚਾਹੀਦੇ।
ਨਿਆਣੇ ਆ।
ਮੰਮੀ ਬੜੀ ਸ਼ੈਤਾਨੀ ਕਰਦੇ ਆ। ਸ਼ੈਤਾਨੀ ਕਰ ਤੋਂ ਹਟਦੇ ਹੀ ਨਹੀਂ ਆ।
ਚਲ ਕੋਈ ਗੱਲ ਨਹੀਂ ਉਹ ਭਾਵੇਂ ਆਪਣੀ ਮਾਂ ਨੂੰ ਜਾ ਕੇ ਦੱਸਣ ਵੀ ਸਾਨੂੰ ਮਾਰੇ ਡੰਡੇ ਮਾਰੇ ਇਹਨਾਂ ਨੇ।
ਨਹੀਂ ਦੱਸਦੇ। ਨਹੀਂ ਦੱਸਦੇ।